ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MEHAR CLASSES ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸ਼ਬਦਾਂ ਦੇ ਬਾਰੇ ਆਪਾਂ ਕਰਦੇ ਪਏ ਸੀ। ਅੱਜ ਅਸੀਂ ਜਿਹੜਾ ਹੈਗਾ ਆਪਣੇ ਲੈਕਚਰ ਦੇ ਵਿੱਚ ਸੰਬੰਧਕ ਦੇ ਬਾਰੇ ਚਰਚਾ ਕਰਾਂਗੇ। ਸੰਬੰਧਕ ਦਾ ਮਤਲਬ ਹੁੰਦਾ ਜਿਹੜਾ ਕਿ ਦੋ ਸ਼ਬਦਾਂ ਦੇ ਵਿੱਚ ਜਿਹੜਾ ਹੈਗਾ ਆਪਸ ਦੇ ਵਿੱਚ ਸੰਬੰਧ ਦੱਸੇ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸੰਬੰਧਕ। ਠੀਕ ਹੈ। ਜਿਹੜੇ ਸ਼ਬਦ ਵਾਕ ਵਿੱਚ ਨਾਂਵ, ਪੜਨਾਂਵ ਜਾਂ ਵਿਸ਼ੇਸ਼ਣ ਸ਼ਬਦਾਂ ਦਾ ਵਾਕ ਦੇ ਦੂਸਰੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਨ, ਉਹਨੂੰ ਆਪਾਂ ਕੀ ਕਹਿੰਦੇ ਆ? ਸੰਬੰਧਕ। ਉਦਾਹਰਨ ਦੇ ਤੌਰ ਤੇ ਵੇਖੀਏ, ਇਹ ਪੈਨ ਰਾਮ ਦਾ ਹੈ, ਧੰਨੇ ਦੀ ਮੱਝ ਕਾਲੇ ਰੰਗ ਦੀ ਹੈ, ਗਾਇਤਰੀ ਕੋਲ ਇੱਕ ਕੈਮਰਾ ਹੈ, ਗੀਤਾ ਦੇ ਵਾਲ ਬਹੁਤ ਲੰਮੇ ਹਨ। ਠੀਕ ਹੈ। ਹੁਣ ਵੇਖੋ, ਪੈਨ ਦਾ ਸੰਬੰਧ ਰਾਮ ਨਾਲ ਦੱਸਿਆ ਕਿਹੜੇ ਸ਼ਬਦ ਨੇ? ਦਾ ਨੇ। ਧੰਨੇ ਦੀ ਮੱਝ, ਧੰਨੇ ਦਾ ਸੰਬੰਧ ਮੱਝ ਦੇ ਨਾਲ ਦੱਸਿਆ ਕਿੰਨੇ? ਦੀ ਨੇ। ਗਾਇਤਰੀ ਕੋਲ ਇੱਕ ਕੈਮਰਾ ਹੈ, ਕੈਮਰੇ ਦਾ ਸੰਬੰਧ ਗਾਇਤਰੀ ਨਾਲ ਦੱਸਣ ਵਾਲਾ ਸ਼ਬਦ ਕਿਹੜਾ ਸਾਡੇ ਕੋਲੋਂ? ਕੋਲ। ਗੀਤਾ ਦੇ ਵਾਲ, ਠੀਕ ਹੈ, ਗੀਤਾ ਦੇ ਵਾਲਾਂ ਦੇ ਨਾਲ ਜਿਹੜਾ ਸੰਬੰਧ ਦੱਸਣ ਵਾਲਾ ਸ਼ਬਦ ਕਿਹੜਾ ਸਾਡੇ ਕੋਲੋਂ? ਦੇ। ਠੀਕ ਹੈ। ਹੁਣ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ ਕਿ ਇਹਨਾਂ ਵਾਕਾਂ ਦੇ ਵਿੱਚ ਸੰਬੰਧਕ ਸ਼ਬਦ ਕਿਹੜਾ? ਦਾ, ਦੀ, ਕੋਲ ਤੇ ਦੇ। ਠੀਕ ਹੈ। ਹੁਣ ਪੇਪਰ ਵਿੱਚ ਇੱਦਾਂ ਕੁਐਸਚਨ ਪੁੱਛਿਆ ਜਾ ਸਕਦਾ ਹੈ ਕਿ ਸੰਬੰਧਕ ਜਾਂ ਤੁਹਾਨੂੰ ਦੇ ਦੇਣਗੇ ਕਿ ਚਾਰ ਜਿੱਦਾਂ ਸ਼ਬਦ ਦੇ ਦੇਣਗੇ, ਕਹਿ ਦੇਣਗੇ ਕਿ ਇਹਨਾਂ ਵਿੱਚੋਂ ਸੰਬੰਧਕ ਸ਼ਬਦ ਚੁਣੋ, ਜਾਂ ਤੁਹਾਨੂੰ ਇੱਕ ਵਾਕ ਦੇ ਦਿੱਤਾ ਜਾਏਗਾ ਤਾਂ ਵਾਕ ਵਿੱਚ ਕਿਹਾ ਜਾਏਗਾ ਕਿ ਇਹਨਾਂ ਵਿੱਚੋਂ ਸੰਬੰਧਕ ਚੁਣੋ। ਜਿੱਦਾਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਕਹਿ ਦਿੱਤਾ ਜਾਏ ਕਿ ਧੰਨੇ ਦੀ ਮੱਝ ਕਾਲੇ ਰੰਗ ਦੀ ਹੈ, ਚਾਰ ਆਪਸ਼ਨ ਦੇ ਦੇਣਗੇ, ਇੱਕ ਦੇ ਦੇਣਗੇ ਦੀ, ਦੂਸਰਾ ਦੇ ਦੇਣਗੇ ਕਾਲੇ, ਠੀਕ ਹੈ, ਤੀਸਰਾ ਦੇ ਦੇਣਗੇ ਰੰਗ ਤੇ ਚੌਥਾ ਦੇ ਦੇਣਗੇ ਹੈ। ਤੁਹਾਨੂੰ ਕਿਹਾ ਜਾਊਗਾ ਕਿ ਇਹਨਾਂ ਵਿੱਚੋਂ ਸੰਬੰਧਕ ਸ਼ਬਦ ਚੁਣੋ ਤੇ ਤੁਹਾਡਾ ਆਨਸਰ ਕੀ ਹੋਏਗਾ? ਦੀ। ਠੀਕ ਹੈ। ਇਸ ਤਰ੍ਹਾਂ ਹੋਰ ਵੀ ਜਿੱਦਾਂ ਸ਼ਬਦ ਹੈਗੇ ਨੇ ਦਾ, ਦੀ, ਕੋਲ, ਦੇ। ਠੀਕ ਹੈ, ਸੰਬੰਧਕ ਤਾਂ ਆਪਾਂ ਵੇਖ ਲੈਣਾ। ਤੋਂ ਇਲਾਵਾ ਨਾਲ, ਤੋਂ, ਉੱਪਰ, ਤੱਕ, ਤੋੜੀ, ਤਾਈਂ, ਵਿੱਚ, ਹੇਠਾਂ, ਨੇੜੇ, ਕੋਲ, ਸਹਿਤ, ਪਾਸ, ਦੂਰ, ਸਾਹਮਣੇ, ਪਰੇ, ਬਿਨਾਂ, ਲਈ, ਵੱਲ, ਰਾਹੀਂ, ਦੁਆਰਾ, ਇਹ ਸਾਰੇ ਸਾਡੇ ਕੋਲੋਂ ਕੀ ਆ ਗਏ? ਸੰਬੰਧਕ ਸ਼ਬਦ। ਠੀਕ ਹੈ। ਸੰਬੰਧਕ ਹੁਣ ਤੁਹਾਨੂੰ ਪੇਪਰ ਵਿੱਚ ਪੁੱਛਿਆ ਜਾ ਸਕਦਾ ਇਹਨਾਂ ਦੇ ਪ੍ਰਕਾਰ ਜ਼ਰੂਰ ਯਾਦ ਕਰਨੇ ਜੇ, ਭਾਵੇਂ ਨਾਂਵ ਹੈ ਭਾਵੇਂ ਪੜਨਾਂਵ ਹੈ। ਤੁਹਾਨੂੰ ਪੇਪਰ ਵਿੱਚ ਪੁੱਛਿਆ ਜਾ ਸਕਦਾ ਨਾਂਵ ਦੀਆਂ ਕਿੰਨੀਆਂ ਕਿਸਮਾਂ? 5। ਪੜਨਾਂਵ ਦੀਆਂ ਕਿੰਨੀਆਂ ਕੀਤੀਆਂ ਸੀਗੀਆਂ? 6 ਕੀਤੀਆਂ ਸੀ। ਕਿਰਿਆ ਦੀਆਂ ਕਿੰਨੀਆਂ ਕਿਸਮਾਂ ਕੀਤੀਆਂ ਸੀ ਆਪਾਂ? 2 ਕੀਤੀਆਂ ਸੀਗੀਆਂ। ਠੀਕ ਹੈ। ਕਿਰਿਆ ਵਿਸ਼ੇਸ਼ਣ ਜਿਹੜੇ ਹੈਗੇ ਨੇ ਉਹ 8 ਪ੍ਰਕਾਰ ਦੇ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ ਤੁਸੀਂ ਚੰਗੀ ਤਰ੍ਹਾਂ ਯਾਦ ਕਰਕੇ ਜਾਣੀਆਂ ਨੇ। ਹੁਣ ਸੰਬੰਧਕ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਹੁੰਦੇ ਨੇ ਪੂਰਨ ਸੰਬੰਧਕ, ਇੱਕ ਹੁੰਦੇ ਨੇ ਅਪੂਰਨ ਸੰਬੰਧਕ। ਪੂਰਨ ਸੰਬੰਧਕ ਕਿਹੜੇ ਹੁੰਦੇ ਨੇ? ਜਿਹੜੇ ਸ਼ਬਦ ਇਕੱਲੇ ਹੀ ਸੰਬੰਧਕ ਦਾ ਕੰਮ ਕਰਦੇ ਨੇ, ਉਹਨਾਂ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਪੂਰਨ ਸੰਬੰਧਕ। ਉਦਾਹਰਨ ਦੇ ਤੌਰ ਤੇ ਵੇਖਿਆ ਜਾਏ ਤੇ ਰਾਜੂ ਦਾ ਬੈਟ ਵਧੀਆ ਹੈ, ਕੱਲ੍ਹ ਭਾਰਤ ਦਾ ਮੈਚ ਪਾਕਿਸਤਾਨ ਦੇ ਨਾਲ ਹੈ। ਠੀਕ ਹੈ। ਇਹਨਾਂ ਵਾਕਾਂ ਵਿੱਚ ਦਾ ਤੇ ਨਾਲ ਕੀ ਆ ਗਏ ਸਾਡੇ ਕੋਲੋਂ? ਸੰਬੰਧਕ। ਜਿਹੜੇ ਸ਼ਬਦ ਇਕੱਲੇ ਹੀ ਸੰਬੰਧਕ ਦਾ ਕੰਮ ਕਰਦੇ ਆ, ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਪੂਰਨ ਸੰਬੰਧਕ। ਇਹਦੀ ਉਦਾਹਰਨ ਦੀ ਇਹ ਪੂਰਨ ਸੰਬੰਧਕ ਤੁਹਾਨੂੰ ਤਾਂ ਹੀ ਸਮਝ ਲੱਗੇਗਾ ਜੇ ਤੁਸੀਂ ਅਪੂਰਨ ਸੰਬੰਧਕ ਨੂੰ ਚੰਗੀ ਤਰ੍ਹਾਂ ਸਮਝੋਗੇ। ਹੁਣ ਅਪੂਰਨ ਸੰਬੰਧਕ ਕੀ ਹੈ? ਜਿਹੜੇ ਸ਼ਬਦ ਇਕੱਲੇ ਸੰਬੰਧਕ ਦਾ ਕੰਮ ਨਾ ਕਰ ਸਕਣ ਅਤੇ ਉਹ ਪੂਰਨ ਸੰਬੰਧਕ ਨਾਲ ਮਿਲ ਕੇ ਸੰਬੰਧਕ ਬਣਨ, ਉਹਨਾਂ ਨੂੰ ਆਪਾਂ ਅਪੂਰਨ ਸੰਬੰਧਕ ਕਹਿੰਦੇ ਹਾਂ। ਉਦਾਹਰਨ ਦੇ ਤੌਰ ਤੇ ਅਸੀਂ ਵੇਖਦੇ ਹਾਂ, ਮੇਰਾ ਘਰ ਰਾਜੂ ਦੇ ਘਰ ਕੋਲ ਹੈ। ਠੀਕ ਹੈ, ਕੀ ਆਊਗਾ? ਮੇਰਾ ਘਰ ਰਾਜੂ ਦੇ ਘਰ ਕੋਲ ਹੈ। ਹੁਣ ਦੂਸਰਾ ਸਾਡੇ ਕੋਲ ਕੀ ਆ ਗਿਆ? ਤੁਹਾਡੀ ਸੀਟ ਮੇਰੇ ਤੋਂ ਪਰੇ ਹੈ। ਠੀਕ ਹੈ, ਤੁਹਾਡੀ ਸੀਟ ਮੇਰੇ ਤੋਂ ਪਰੇ ਹੈ। ਹੁਣ ਇਹਨਾਂ ਵਾਕਾਂ ਦੇ ਵਿੱਚ ਵੇਖਿਆ ਜਾਏ ਕਿ ਕੋਈ ਬੰਦਾ ਆਪਣੇ ਘਰ ਬਾਰੇ ਦੱਸ ਰਿਹਾ, ਠੀਕ ਹੈ, ਘਰ ਦੇ ਬਾਰੇ ਲੋਕੇਸ਼ਨ ਦੱਸਣ ਦੇ ਵਾਸਤੇ ਉਹਨੂੰ ਕੀ ਦੱਸਣਾ ਪਿਆ ਕਿ ਉਸਦਾ ਘਰ ਰਾਜੂ ਦੇ ਘਰ ਕੋਲ ਹੈ। ਹਾਂ, ਠੀਕ ਹੈ, ਇਸ ਕਰਕੇ ਇਸ ਵਾਕ ਦੇ ਵਿੱਚ ਕੋਲ ਸ਼ਬਦ ਕੀ ਆ ਗਿਆ ਸਾਡੇ ਕੋਲੋਂ? ਸੰਬੰਧਕ। ਠੀਕ ਹੈ, ਰਾਜੂ ਦੇ ਘਰ ਦਾ ਸੰਬੰਧ ਮੇਰੇ ਘਰ ਦੇ ਨਾਲ ਦੱਸਣ ਵਾਲਾ ਸ਼ਬਦ ਤੁਹਾਡੇ ਕੋਲ ਕਿਹੜਾ ਹੈ? ਕੋਲ। ਠੀਕ ਹੈ, ਤੁਹਾਡੀ ਸੀਟ ਮਤਲਬ ਕਿਸੇ ਦੀ ਸੀਟ ਦੀ ਗੱਲ ਕੀਤੀ ਗਈ ਹੈ, ਮੇਰੇ ਤੋਂ ਪਰਾਂ ਹੈ। ਹੁਣ ਤੁਹਾਡੀ ਸੀਟ ਮੇਰੀ ਸੀਟ ਤੋਂ ਜਿੱਦਾਂ ਪਰੇ ਹੈ, ਇਹਦਾ ਸੰਬੰਧ ਦੱਸਣ ਵਾਸਤੇ ਕਿਹੜੇ ਸ਼ਬਦ ਦੀ ਵਰਤੋਂ ਕੀਤੀ ਗਈ ਹੈ? ਪਰੇ ਦੀ। ਇਸ ਕਰਕੇ ਕੋਲ ਤੇ ਪਰੇ ਜਿਹੜੇ ਸ਼ਬਦ ਹੈਗੇ ਉਹ ਕੀ ਨੇ? ਅਪੂਰਨ ਸੰਬੰਧਕ। ਠੀਕ ਹੈ, ਤੇ ਜੇ ਵਾਕਾਂ ਵਿੱਚ ਸੰਬੰਧਕ ਨਾ ਹੋਣ ਤੇ ਸੰਬੰਧ ਜਿਹੜੇ ਹੈਗੇ ਵਾਕ ਉਹ ਅਰਥਹੀਣ ਹੋ ਜਾਂਦੇ ਆ। ਉਦਾਹਰਨ ਦੇ ਤੌਰ ਤੇ ਵੇਖਿਆ ਜਾਏ, ਇਹ ਪੈਨ ਰਾਮ ਦਾ ਹੈ। ਹੁਣ ਦਾ ਨੂੰ ਵਿੱਚੋਂ ਕੱਢ ਦਿੱਤਾ ਜਾਏ ਤੇ ਇਹ ਪੈਨ ਰਾਮ ਹੈ, ਇਹਦਾ ਕੋਈ ਅਰਥ ਨਹੀਂ ਹੋਵੇਗਾ। ਇਸੇ ਤਰ੍ਹਾਂ ਪੂਰਨ ਸੰਬੰਧਕ ਦੇ ਬਾਰੇ ਗੱਲ ਕਰੀਏ, ਠੀਕ ਹੈ, ਜਿਹੜੇ ਸ਼ਬਦ ਇਕੱਲੇ ਹੀ ਸੰਬੰਧਕ ਦਾ ਕੰਮ ਕਰਨ। ਹੁਣ ਵੇਖੋ ਇਹਦੇ ਵਿੱਚ ਦਾ ਸ਼ਬਦ ਹੈ, ਇਹਦੇ ਨਾਲ ਕੋਲ ਜਾਂ ਹੋਰ ਕੋਈ ਸ਼ਬਦ ਨਹੀਂ ਵਰਤਿਆ ਗਿਆ। ਠੀਕ ਹੈ, ਕੱਲ੍ਹ ਭਾਰਤ ਦਾ ਮੈਚ ਪਾਕਿਸਤਾਨ ਹੈ, ਭਾਰਤ ਦਾ ਸੰਬੰਧ ਪਾਕਿਸਤਾਨ ਦੇ ਨਾਲ ਦੱਸਣ ਵਾਲਾ ਕਿਹੜਾ ਹੈ? ਦਾ ਸ਼ਬਦ। ਠੀਕ ਹੈ, ਇਸ ਕਰਕੇ ਕੀ ਹੈਗਾ? ਪੂਰਨ ਸੰਬੰਧਕ। ਤੇ ਅਪੂਰਨ ਦੇ ਵਿੱਚ ਵੇਖੋ ਤੁਸੀਂ ਦੇ ਸ਼ਬਦ ਵੀ ਆਇਆ, ਠੀਕ ਹੈ, ਤੇ ਕੋਲ ਵੀ ਆਇਆ ਵਾ, ਤੋਂ ਵੀ ਆਇਆ ਤੇ ਪਰੇ ਵੀ ਆਇਆ। ਇਸ ਕਰਕੇ ਜਿਹੜੇ ਪੂਰਨ ਸੰਬੰਧਕ ਹੈਗੇ ਆ ਇਹ ਇਕੱਲੇ ਹੀ ਸੰਬੰਧਕ ਦਾ ਕੰਮ ਕਰਦੇ ਨੇ, ਤੇ ਅਪੂਰਨ ਜਿਹੜੇ ਹੈਗੇ ਨੇ ਉਹ ਸੰਬੰਧਕ ਜਿਹੜਾ ਹੈਗਾ ਵਾ ਆਪਣਾ ਪੂਰਨ ਸੰਬੰਧਕ ਦੇ ਨਾਲ ਮਿਲ ਕੇ ਅਪੂਰਨ ਸੰਬੰਧਕ ਜਿਹੜੇ ਹੈਗੇ ਆ ਉਹਦੇ ਨਾਲ ਪੂਰਨ ਤੇ ਅਪੂਰਨ ਸੰਬੰਧਕ ਦੋਵੇਂ ਮਿਲ ਕੇ ਇਕੱਠੇ ਵਾਕ ਵਿੱਚ ਕੰਮ ਕਰਦੇ ਨੇ। ਹੋਪ ਹੈ ਕਿ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਠੀਕ ਹੈ, ਧੰਨਵਾਦ।